ਜਿਹੜੇ ਲੋਕ ਨੇ ਜਿਹਨਾਂ ਨੂੰ ਅੱਤਵਾਦੀ ਕਹੋਗੇ, ਉਹ ਆਉਂਦੇ ਆ ਤੇ ਜਿਹੜੇ ਸੈਲਾਨੀ ਆ ਉਹਨਾਂ ਨੂੰ ਆ ਕੇ ਗੋਲੀ ਚਲਾਉਂਦੇ ਆ ਜੀ। ਔਰ ਤੰਬੂ ਦੇ ਵਿੱਚੋਂ ਕੱਢ ਕੇ ਜਿਹੜੇ ਖਾਸ ਮਰਦ ਆ, ਉਹ ਬਹੁਤੇ ਮਰਦਾਂ ਨੂੰ ਉੱਥੇ ਕਤਲ ਕੀਤਾ ਗਿਆ। ਔਰਤਾਂ ਦੇ ਕੋਲ ਜਿਹੜੇ ਮਰਦ ਵੀ ਸੀਗੇ, ਉਹਨਾਂ ਕਿਹਾ ਇੱਧਰ ਆ। ਇੱਕ ਲੜਕੀ ਦੀ ਇੰਟਰਵਿਊ ਆਈ ਹੈ, ਉਹ ਕਹਿੰਦੀ ਹੈ ਕਿ ਮੇਰੇ ਫਾਦਰ ਨੂੰ ਉਹ ਤੰਬੂ ਚੋਂ ਬਾਹਰ ਬੁਲਾਇਆ ਗਿਆ, ਉਹਨੂੰ ਕਿਹਾ ਵੀ ਸਰਟਨ ਕੁਛ ਪੜ੍ਹ ਜਿਹੜਾ ਕੁਛ ਇਸਲਾਮ ਦੇ ਨਾਲ ਸੰਬੰਧਿਤ ਹੈ, ਉਹਨੂੰ ਨਹੀਂ ਆਉਂਦਾ ਤਾਂ ਗੋਲੀ ਮਾਰ ਦਿੰਦੇ ਆ। ਫਿਰ ਉਹਦੇ ਚਾਚੇ ਨੂੰ ਇਹੀ ਗੱਲ ਕੀਤੀ ਜਾਂਦੀ ਹੈ। ਦੋ ਸੈਲਾਨੀਆਂ ਦੀ, ਵਿਦੇਸ਼ੀਆਂ ਦੀ ਗੱਲ ਵੀ ਹੈ, ਸ਼ਾਇਦ ਇੱਕ ਇਜ਼ਰਾਈਲ ਤੋਂ ਹੈ ਤੇ ਇੱਕ ਈਰਾਨ ਤੋਂ ਹੈ। ਉਹਨਾਂ ਦੇ ਵੀ ਹੁਣ ਉਸ ਏਰੀਆ ਨੂੰ ਨੈਚੁਰਲੀ ਮਿਸਟਰ ਅਮਿਤ ਸ਼ਾਹ ਹੁਣ ਪਹੁੰਚ ਜਾਣਗੇ ਉਸ ਏਰੀਏ ਦੇ ਵਿੱਚ। ਚੰਗੀ ਗੱਲ ਹੈ, ਗ੍ਰਹਿ ਮੰਤਰੀ ਦਾ ਜਦ ਜਾਣਾ ਬਹੁਤ ਚੰਗੀ ਗੱਲ ਹੈ। ਮਨੀਪੁਰ ਨਹੀਂ ਗਏ, ਉਹ ਚੰਗੀ ਗੱਲ ਨਹੀਂ ਸੀ। ਗੱਲ ਇਹ ਵੀ ਨਾਲ ਕਰਨ ਵਾਲੀ ਹੈ। ਮਨੀਪੁਰ ਸੜ ਰਿਹਾ ਹੈ, ਪ੍ਰਧਾਨ ਮੰਤਰੀ ਸਾਹਿਬ ਅਜੇ ਤੱਕ ਵੀ ਨਹੀਂ ਗਏ ਉੱਥੇ, ਗ੍ਰਹਿ ਮੰਤਰੀ ਇੱਕ ਵਾਰੀ ਆਇਆ ਸੀ। ਪਰ ਇਹ ਚੰਗੀ ਗੱਲ ਹੈ ਕਿ try to nip that in the bud.